ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸੰਗਰੂਰ ਕੈਂਚੀਆਂ ਪਾਤੜਾਂ 'ਚ ਫੂਕਿਆ ਕੇਂਦਰ ਦੀ ਮੋਦੀ ਸਰਕਾਰ ਦਾ ਪੁਤਲਾ, ਜੰਮ ਕੇ ਕੀਤੀ ਨਾਅਰੇਬਾਜ਼ੀ। ਆਪਣੀ ਹੱਕੀ ਮੰਗਾਂ ਮਨਵਾਉਣ ਲਈ ਸ਼ਾਂਤੀਪੂਰਵਕ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਹਰਿਆਣਾ ਪੁਲਿਸ ਵੱਲੋਂ ਕੀਤੇ ਅੱਤਿਆਚਾਰ ਦੌਰਾਨ ਇੱਕ ਨੌਜਵਾਨ ਦੀ ਹੋਈ ਮੌਤ ਅਤੇ ਕੇਂਦਰ ਸਰਕਾਰ ਦੇ ਵਤੀਰੇ ਨੂੰ ਲੈ ਕੇ ਅੱਜ 23 ਫਰਵਰੀ ਦਿਨ ਸ਼ੁੱਕਰਵਾਰ ਨੂੰ ਬਾਅਦ ਦੁਪਹਿਰ 2 ਵਜੇ ਦੇ ਕਰੀਬ ਸ਼ਹਿਰ ਪਾਤੜਾਂ ਦੀ ਸੰਗਰੂਰ ਕੈਂਚੀਆਂ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਅਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਮੋਦੀ ਮੁਰਦਾਬਾਦ, ਮੁਰਦਾਬਾਦ! ਅਮਿਤ ਵਰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! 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 ਖੱਟਰ ਸਰਕਾਰ ਮੁਰਦਾਬਾਦ!
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਦਾ ਪ੍ਰੋਜੈਕਟ ਸਾਡਾ ਸਾਰੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਦਿੱਲੀ ਜਾਣੋਂ ਰੋਕੇ ਹੋਏ ਨੇ, ਜਿਹੜੇ ਉਹਨੇ ਗੋਲੀਬਾਰੀ, ਬੰਬ ਧਮਾਕੇ ਕੀਤੇ ਨੇ, ਸਾਡਾ ਕਿਸਾਨ ਦੋ ਤਿੰਨ ਚਾਰ ਸ਼ਹੀਦ ਕੀਤੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਹਰਿਆਣੇ ਦੇ ਖੱਟੜ ਸਰਕਾਰ ਦਾ, ਹਰਿਆਣੇ ਦੇ ਗ੍ਰਹਿ ਮੰਤਰੀ ਦਾ, ਹਰਿਆਣੇ ਦੇ ਡੀਜੀਪੀ ਦਾ, ਇਹਨਾਂ ਨੂੰ ਲੈ ਕੇ ਜਿਹੜੀ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਰੋਸ ਹੈ, ਇਹ ਵੀ ਸਾਡੇ ਕਿਸਾਨਾਂ ਦੇ ਉੱਤੇ ਗੋਲੀਆਂ ਵਾਰੀਆਂ ਗਈਆਂ ਨੇ, ਸ਼ਹੀਦ ਕੀਤੇ ਗਏ ਨੇ, ਉਸ ਨੂੰ ਲੈ ਕੇ ਅੱਜ ਸਾਰਾ ਸਾਡਾ ਪ੍ਰੋਜੈਕਟ ਸਾਰੇ ਹਿੰਦੁਸਤਾਨ ਦੇ ਵਿੱਚ ਹੈ। ਇਹ ਕੱਲ੍ਹ ਕਿਸਾਨ ਮੋਰਚੇ ਦਾ, ਸੰਯੁਕਤ ਮੋਰਚੇ ਦਾ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਹੈ। ਜਿਹੜਾ ਅੱਜ ਅਸੀਂ ਇਹ ਇੱਕ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ, ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ 26 ਤਰੀਕ ਨੂੰ ਸੰਯੁਕਤ ਮੋਰਚੇ ਦਾ ਫੈਸਲਾ ਹੈ, ਅਕਾਲ ਹੈ ਵੀ ਸਾਰੇ ਹਿੰਦੁਸਤਾਨ ਦੇ ਉੱਤੇ ਟਰੈਕਟਰ ਨੇ ਜਿਹੜੇ ਰੋਡ ਦੇ ਉੱਤੇ ਖੜ੍ਹੇ ਕਰਨੇ ਨੇ, ਉਹਦਾ ਮੁਜ਼ਾਹਰਾ ਕਰਨਾ ਹੈ ਉਹਨਾਂ ਦੇ ਸੈਂਟਰ ਦੇ ਰੋਸ ਦੇ ਵਿੱਚ। ਇਹ ਦੋ ਸਾਡੇ ਕੋਲ ਹਲੇ ਮੁੱਦੇ ਅੱਜ ਦੇ ਆਏ ਨੇ, ਗਾਹਾਂ ਵਾਲਾ ਜਿਹੜਾ ਆਊਗਾ ਉਹ ਤੁਹਾਨੂੰ ਫੇਰ ਦੱਸਾਂਗੇ। ਇਹ ਫੈਸਲਾ ਸੰਯੁਕਤ ਮੋਰਚੇ ਦਾ ਹੈ।